ਤੇ ਅੱਜ ਦੇ ਇਸ ਭਾਗਾਂ ਭਰੇ ਦਿਨ ਤੇ ਇਸ ਸਟੇਜ ਤੋਂ ਜਿਹੜਾ ਅੱਜ ਦੇ ਪ੍ਰੋਗਰਾਮ ਦਾ ਥੀਮ ਰੱਖਿਆ ਗਿਆ, ਸ਼ਿਵ ਕੁਮਾਰ ਬਟਾਲਵੀ ਜੀ ਦੇ ਜਨਮ ਦਿਨ ਨੂੰ ਸਮਰਪਿਤ, ਵਾਤਾਵਰਣ ਦੀ ਸੁਰੱਖਿਆ ਅਤੇ ਰੁੱਖਾਂ ਦੀ ਮਹੱਤਤਾ ਸੰਬੰਧੀ, ਇਹ ਦੋਵੇਂ ਬੜੇ ਖੂਬਸੂਰਤ ਵਿਸ਼ੇ ਆ ਤੇ ਜਿੰਨੇ ਖੂਬਸੂਰਤ ਆ, ਉਨੀ ਹੀ ਗੰਭੀਰਤਾ ਦੀ ਮੰਗ ਵੀ ਕਰਦੇ ਆ। ਪੰਜਾਬ ਕਿਉਂਕਿ ਖੇਤੀਬਾੜੀ ਸੂਬਾ, ਇੱਥੇ ਜੰਗਲਾਤ ਉਸ ਲੈਵਲ ਦਾ ਨਹੀਂ ਜਿੰਨਾ ਇੱਕ ਸਾਇੰਟੀਫਿਕ ਆਧਾਰ ਤੇ ਇੱਕ ਚੰਗਾ ਵਾਤਾਵਰਨ ਕਿਸੇ ਸੁਸਾਇਟੀ ਨੇ ਜੇ ਲੈਣਾ ਤੇ 33% ਰੁੱਖ ਚਾਹੀਦੇ ਆ ਉਹਦੇ ਆਲੇ ਦੁਆਲੇ। ਪਰ ਕਿਉਂਕਿ ਪੰਜਾਬ ਖੇਤੀਬਾੜੀ ਸੂਬਾ, ਲੇਕਿਨ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, ਉਹਨਾਂ ਦੀ ਅਗਵਾਈ 'ਚ ਲਗਾਤਾਰ ਪੰਜਾਬ ਨੂੰ ਹਰਿਆ ਭਰਿਆ ਬਣਾਉਣ ਦੇ ਲਈ, ਸ਼ੁੱਧ ਵਾਤਾਵਰਨ ਦੇ ਲਈ ਅਸੀਂ ਹਮੇਸ਼ਾ ਹੀ ਪੰਜਾਬ ਦੇ ਅੰਦਰ ਜਿਹੜੀ ਪਲਾਂਟੇਸ਼ਨ ਹੈ ਉਹਨੂੰ ਕਰਨ ਦੇ ਵਿੱਚ ਪੂਰਾ ਜ਼ੋਰ ਲਾਉਂਦੇ ਹਾਂ। ਪੂਰੀ ਸ਼ਿੱਦਤ ਦੇ ਨਾਲ ਸਾਡੇ ਸਾਰੇ ਡਿਪਾਰਟਮੈਂਟ ਦੇ ਅਧਿਕਾਰੀ, ਸਾਡੇ ਮੁਲਾਜ਼ਮ। ਤੇ ਚੰਗੀ ਗੱਲ ਇਹ ਆ ਕਿ ਪੰਜਾਬ ਦੇ ਲੋਕਾਂ ਦੇ ਵਿੱਚੋਂ ਵੀ ਬਹੁਤ ਸਾਰੀਆਂ ਸ਼ਖਸੀਅਤਾਂ ਜਿਹੜੀਆਂ ਰੁੱਖਾਂ ਨਾਲ ਮੋਹ ਰੱਖਦੀਆਂ ਨੇ, ਪਲਾਂਟੇਸ਼ਨ ਕਰਦੇ ਆ, ਤੇ ਨਾ ਕੇਵਲ ਪਲਾਂਟੇਸ਼ਨ ਕਰਦੇ ਆ ਬਲਕਿ ਆਪਣੇ ਧੀਆਂ ਪੁੱਤਾਂ ਵਾਂਗ ਉਹਨੂੰ ਪਾਲਦੇ ਵੀ ਆ। ਮੈਂ ਕਈ ਉਦਾਹਰਨਾਂ ਦੇ ਸਕਦਾ, ਪੰਜਾਬ 'ਚ ਜਾਣ ਦਾ ਮੌਕਾ ਮਿਲਦਾ। ਸੋ ਅੱਜ ਸ਼ਿਵ ਕੁਮਾਰ ਬਟਾਲਵੀ ਜੀ ਦੀ ਜਨਮ ਵਰ੍ਹੇਗੰਢ ਹੈ। ਇਹ ਦਿਨ ਇਸ ਕਰਕੇ ਭਾਗਾਂ ਵਾਲਾ ਕਿ ਸ਼ਿਵ ਕੁਮਾਰ ਬਟਾਲਵੀ ਜੀ ਦਾ ਅੱਜ ਜਨਮ ਦਿਹਾੜਾ। ਸੋ ਥੋੜ੍ਹੇ ਦਿਨ ਪਹਿਲੋਂ ਅਸੀਂ ਜੰਗਲਾਤ ਵਿਭਾਗ ਦੀ ਇੱਕ ਮੀਟਿੰਗ ਕਰ ਰਹੇ ਹਾਂ ਔਰ ਉਸ ਮੀਟਿੰਗ ਦੇ ਅੰਦਰ ਇੱਕ ਆਈਡੀਆ ਮੈਂ ਜਦੋਂ ਆਪਣੇ ਅਧਿਕਾਰੀਆਂ ਦੇ ਸਾਹਮਣੇ ਰੱਖਿਆ, ਅੱਜ ਇਸ ਕਰਕੇ ਵੀ ਇਹ ਦਿਨ ਹਿਸਟੋਰੀਕਲ ਹੈ ਕਿ ਅੱਜ ਸਾਡੇ ਅੱਠਵੇਂ ਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਦਾ ਪਾਵਨ ਜਨਮ ਦਿਨ ਵੀ ਅੱਜ। ਇਹ ਬੜਾ ਹਿਸਟੋਰੀਕਲੀ ਸਬੱਬ ਹੈ। ਸੋ ਜਦੋਂ ਅਸੀਂ ਇਹ ਆਈਡੀਆ ਸਾਂਝਾ ਮੈਂ ਕੀਤਾ ਆਪਣੇ ਅਧਿਕਾਰੀ ਸਾਹਿਬਾਨਾਂ ਦੇ ਨਾਲ, ਤੇ ਮੈਨੂੰ ਖੁਸ਼ੀ ਹੈ ਕਿ ਸਾਰੇ ਸਾਡੇ ਅਫੀਸਰ ਸਾਹਿਬਾਨਾਂ ਨੇ ਇੱਕ ਮੁੱਠ ਇੱਕ ਜ਼ਬਾਨ ਦੇ ਵਿੱਚ ਕਿਹਾ ਵੀ ਬੜਾ ਖੂਬਸੂਰਤ ਆਈਡੀਆ। ਸੋ ਸ਼ਿਵ ਕੁਮਾਰ ਬਟਾਲਵੀ ਸਾਡਾ ਕਵੀ ਵੀ ਆ, ਸਾਡਾ ਪੰਜਾਬੀ ਜਾਇਆ ਵੀ ਹੈ ਤੇ ਮੇਰੇ ਲਈ ਇੱਕ ਵਿਸ਼ੇਸ਼ ਗੱਲ ਇਹ ਆ ਕਿ ਸ਼ਿਵ ਕੁਮਾਰ ਬਟਾਲਵੀ ਸਾਡਾ ਪ੍ਰਾਹੁਣਾ ਵੀ ਹੈ। ਬਿਲਕੁਲ ਮੇਰੇ ਪਿੰਡ ਦੇ ਨਾਲ ਪਿੰਡ ਜਿੱਥੇ ਵਿਆਹੇ ਸਨ, ਮੰਗਿਆਲ ਪਿੰਡ, ਮੇਰੀ ਵਿਧਾਨ ਸਭਾ ਦਾ ਪਿੰਡ ਹੈ। ਰਾਵੀ ਦੇ ਕੰਢੇ ਵਸਣ ਵਾਲਾ ਮੰਗਿਆਲ ਪਿੰਡ, ਜਿੱਥੇ ਇਹਨਾਂ ਦੀ ਸ਼ਾਦੀ ਹੋਈ ਤੇ ਜ਼ਿੰਦਗੀ ਦੇ ਆਖਰੀ ਦਿਨ ਵੀ ਉੱਥੇ ਬਤੀਤ ਕੀਤੇ। ਇਹਨਾਂ ਦੇ ਜੀਵਨ ਸਾਥੀ ਭੈਣ ਜੀ ਅਰੁਣਾ ਜੀ, ਔਰ ਉਹਨਾਂ ਦੀ ਪਰਿਵਾਰ ਮੈਂ ਮਿਲਦਾ ਰਹਿੰਦਾ। ਮਾਸਟਰ ਮੁਲਕ ਰਾਜ ਦੀ ਇਹਨਾਂ ਦੇ ਸਾਢੂ ਸਾਹਿਬ ਨੇ ਨਾਲ ਦੇ ਪਿੰਡ, ਲੰਬੀਆਂ ਚੌੜੀਆਂ ਗੱਲਾਂ ਹੁੰਦੀਆਂ। ਤੇ ਮੈਂ ਤੁਹਾਨੂੰ ਸੱਦਾ ਵੀ ਦੇਣ ਲਈ ਜਾ ਰਿਹਾ ਵੀ ਅਗਲਾ ਜਦੋਂ ਜਨਮ ਦਿਨ ਉਹਨਾਂ ਦਾ ਆਏਗਾ, ਮੈਂ ਤੁਹਾਨੂੰ ਮੰਗਿਆਲ ਪਿੰਡ ਦਾ ਸੱਦਾ ਦੇ ਰਿਹਾ, ਤੁਹਾਨੂੰ ਉੱਥੇ ਕੁਝ ਨਿਵੇਕਲਾ ਦੇਖਣ ਨੂੰ ਮਿਲੇਗਾ ਸ਼ਿਵ ਕੁਮਾਰ ਬਟਾਲਵੀ ਦੀ ਜ਼ਾਤ 'ਚ। ਸਾਡੇ ਅਕੀਦੇ, ਸਾਡੀ ਪਹੁੰਚ, ਸਾਡੀ ਸਮਰੱਥਾ, ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਨਹੀਂ। ਔਰ ਸਭ ਤੋਂ ਚੰਗੀ ਗੱਲ ਇਹ ਆ ਕਿ ਸ਼ਿਵ ਕੁਮਾਰ ਬਟਾਲਵੀ ਦਾ ਜਿਹੜਾ ਉੱਘੜਵਾਂ ਪੱਖ ਹੈ, ਉਹ ਹੈ ਕਰੁਣਾ, ਵਿਛੋੜਾ, ਜਿਹਨੂੰ ਆਪਾਂ ਵਿਰਹਾ ਕਹਿੰਦੇ ਆ, ਹਲੀਮੀ। ਪਰ ਦੋ ਪੱਖ ਹੋਰ ਵੀ ਬੜੇ ਖੂਬਸੂਰਤ ਨੇ ਸ਼ਿਵ ਕੁਮਾਰ ਬਟਾਲਵੀ ਦੇ, ਜਿਹੜੇ ਅੱਜ ਇੱਥੇ ਕਵਿਤਾ ਪੇਸ਼ ਕਰਨ ਵਾਲੇ ਬੱਚਿਆਂ ਨੇ ਵੀ, ਜਿਹੜੀ ਲਾਸਟ ਕੁੜੀ ਕਵਿਤਾ ਪੇਸ਼ ਕਰਕੇ ਗਈ ਹੈ, ਪਤਾ ਨਹੀਂ ਕਿਹੜੇ ਸਕੂਲ ਦੀ ਆ, ਇੱਕ ਲੜਕੀ ਜੋੜਾ ਸਿੱਤਰਾਂ ਸਕੂਲ ਤੋਂ ਬੋਲੀ ਆ, ਇੱਕ ਜਿਹੜੀ ਲਾਸਟ ਹੁਣ ਬੋਲ ਕੇ ਗਈ ਆ। ਇਹ ਨਹੀਂ ਵੀ ਬਾਕੀਆਂ ਨੇ ਵਧੀਆ ਨਹੀਂ, ਬਾਕੀ ਬੱਚਿਆਂ ਨੇ ਵੀ ਬਹੁਤ ਖੂਬਸੂਰਤ ਗਾਇਆ ਨਾ, ਬੱਚਿਆਂ ਲਈ ਤਾੜੀ ਜ਼ਰੂਰ ਇੱਕ ਮਾਰੀਏ। ਪਰ ਇਹਨਾਂ ਦੋ ਬੱਚੀਆਂ ਨੇ ਅੱਜ ਦਾ ਜਿਹੜਾ ਕੰਟੈਂਟ ਹੈ ਸਾਡਾ, ਉਹਦੇ ਨਾਲ ਮੇਲ ਖਾਂਦੀ ਆਪਣੀ ਜਿਹੜੀ ਰਚਨਾ ਇੱਥੇ ਪੇਸ਼ ਕੀਤੀ ਹੈ। ਸੋ ਜਿਹੜੇ ਦੋ ਖੂਬਸੂਰਤ ਪੱਖ ਨੇ ਸ਼ਿਵ ਕੁਮਾਰ ਬਟਾਲਵੀ ਜੀ ਦੇ, ਸ਼ਿਵ ਕੱਲਾ ਵਿਰਹਾ ਦਾ, ਮੁਹੱਬਤ ਦਾ, ਕਰੁਣਾ ਦਾ ਹੀ ਪ੍ਰਤੀਕ ਨਹੀਂ, ਦੁਨੀਆ ਦੇ ਅੰਦਰ ਲੂਣਾ ਨੂੰ ਇੱਕ ਚਰਿੱਤਰਹੀਨ, ਮੈਂ ਬਹੁਤ ਦੁਖੀ ਹੋ ਕੇ ਸ਼ਬਦ ਵਰਤ ਰਿਹਾ ਚੇਤਨ ਤੌਰ ਤੇ, ਉਹਨੂੰ ਇੱਕ ਚਰਿੱਤਰਹੀਨ ਲੜਕੀ ਧੀ ਦੇ ਰੂਪ ਚ ਪੇਸ਼ ਕੀਤਾ ਗਿਆ। ਤੇ ਮੈਂ ਚਾਹਨਾ ਕਿ ਜਿਉਂਦਾ ਵਸਦਾ ਰਵੇ ਸ਼ਿਵ ਕੁਮਾਰ ਬਟਾਲਵੀ, ਜਿਹਨੇ ਪਾਸਾ ਪਲਟਤਾ, ਲੂਣਾ ਨੂੰ ਜੇ ਇਨਸਾਫ ਦਿੱਤਾ ਤੇ ਉਹ ਸ਼ਿਵ ਕੁਮਾਰ ਬਟਾਲਵੀ ਨੇ ਦਿੱਤਾ, ਨਹੀਂ ਤੇ ਲੂਣਾ ਤਾਂ ਮਾਰ ਕੇ ਸੁੱਟੀ ਸੀਗੀ। ਔਰ ਜਿਵੇਂ ਇੱਥੇ ਕੁਝ ਪ੍ਰਵਕਤਾ ਨੇ ਕਿਹਾ ਵੀ ਆ ਮੈਂ ਕਵੀ ਨਹੀਂ, ਮੇਰੇ ਅੰਦਰ ਵੀ ਕੁਝ ਕੁਝ ਕਈ ਵਾਰੀ ਕਵੀ ਜਾਗਦਾ, ਪਰ ਜਦੋਂ ਮੈਂ ਲਿਖਣ ਦੀ ਕੋਸ਼ਿਸ਼ ਕਰਦਾ, ਮੇਰੀ ਕਲਮ ਰੁਕ ਜਾਂਦੀ ਹੈ, ਜਿਵੇਂ ਕੋਈ ਮੇਰੀ ਧੌਣ ਤੇ ਚਾਕੂ ਰੱਖ ਦਿੰਦਾ, ਪਰ ਅੰਦਰ ਹਾਉ ਭਾਉ ਬਹੁਤ ਹੈ। ਸੋ ਮੈਨੂੰ ਜਿਸ ਤਰ੍ਹਾਂ ਮਤਲਬ ਲੂਣਾ ਬਾਰੇ ਸ਼ਿਵ ਨੇ ਕਿਹਾ, ਤੁਸੀਂ ਵੀ ਇੱਥੇ ਕਈਆਂ ਨੇ ਮਤਲਬ ਉਹਦਾ ਵਖਿਆਨ ਕੀਤਾ, ਧਰਮੀ ਬਾਬਲ ਪਾਪ ਕਮਾਇਆ, ਲੜ ਲਾਇਆ ਸਾਡੇ ਫੁੱਲ ਕੁਮਲਾਇਆ। ਯਾਰ, ਉਹ 80 ਸਾਲ ਦਾ ਬਜ਼ੁਰਗ ਤੇ 18-19 ਵਰ੍ਹਿਆਂ ਦੀ ਉਹ ਕੋਮਲ ਬੱਚੀ, ਉਹ ਆਪਣੇ ਬਾਪ ਨੂੰ ਕਹਿ ਰਹੀ ਹੈ, ਧਰਮੀ ਬਾਬਲ ਪਾਪ ਕਮਾਇਆ, ਲੜ ਲਾਇਆ ਸਾਡੇ ਫੁੱਲ ਕੁਮਲਾਇਆ, ਜਿਸ ਦਾ ਇਸ਼ਰਾਂ ਰੂਪ ਹੰਢਾਇਆ, ਮੈਂ ਪੂਰਨ ਦੀ ਮਾਂ ਪੂਰਨ ਦੇ ਹਾਣ ਦੀ। ਪਾਸਾ ਪਲਟ ਦਿੱਤਾ ਸ਼ਿਵ ਨੇ। ਔਰ ਰੁੱਖਾਂ ਬਾਰੇ ਜੋ ਸ਼ਿਵ ਕਹਿੰਦਾ, ਰੁੱਖਾਂ ਬਾਰੇ ਜਿੱਦਾਂ ਸਾਡੇ ਗੁਰੂ ਸਾਹਿਬਾਨਾਂ ਨੇ ਕਿਹਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਤੇ ਸ਼ਿਵ ਦੀ ਕਲਮ ਨੇ ਜਿੱਥੇ ਵਿਰਹਾ, ਵਿਛੋੜਾ, ਦਰਦ, ਪੰਜਾਬੀਅਤ ਸਾਰਾ ਕੁਝ ਗਾਇਆ, ਲੂਣਾ ਨੂੰ ਇਨਸਾਫ ਦਿੱਤਾ, ਤੇ ਉੱਥੇ ਜਿਹੜਾ ਉਹ ਰੁੱਖਾਂ ਬਾਰੇ ਕਹਿੰਦਾ ਕਿ ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਰੁੱਖ ਲੱਗਦੇ ਮਾਵਾਂ, ਕੁਝ ਰੁੱਖ ਧੀਆਂ ਲੱਗਦੇ, ਕੁਝ ਰੁੱਖ ਵਾਂਗ ਭਰਾਵਾਂ। ਮੇਰਾ ਵੀ ਇਹ ਦਿਲ ਕਰਦਾ ਏ ਰੁੱਖ ਦੀ ਜੂਨੇ ਆਵਾਂ, ਜੇ ਤੁਸਾਂ ਮੇਰਾ ਗੀਤ ਹੈ ਸੁਣਨਾ, ਮੈਂ ਰੁੱਖਾਂ ਵਿੱਚ ਗਾਵਾਂ। ਰੁੱਖ ਤਾਂ ਮੇਰੀ ਮਾਂ ਵਰਗੇ ਨੇ, ਜਿਉਣ ਰੁੱਖਾਂ ਦੀਆਂ ਛਾਵਾਂ। ਕਿਆ ਹੀ ਬਾਤ! ਇਹ ਹੈ ਸ਼ਿਵ ਦਾ ਅਸਲ ਬਿੰਬ ਜਿਹੜਾ ਸੰਪੂਰਨ ਤੌਰ ਤੇ ਜੇ ਤੁਸੀਂ ਸ਼ਿਵ ਨੂੰ ਚੇਤੇ ਕਰਨਾ, ਸ਼ਿਵ ਨੂੰ ਸਰਧਾ ਰੱਖਦੇ ਹੋ ਜਾਂ ਉਹਨੂੰ ਮਹਾਨ ਕਵੀ ਸਮਝਦੇ ਹੋ, ਤੇ ਜਿੱਥੇ ਪੀੜਾਂ ਦਾ ਪਰਾਗਾ ਤੁਸੀਂ ਗਾਉਂਦੇ ਹੋ, ਜਿੱਥੇ ਤੁਸੀਂ ਹੋਰ ਉਹਨਾਂ ਦੀਆਂ ਲੋਰੀਆਂ ਗਾਉਂਦੇ ਹੋ, ਉੱਥੇ ਰੁੱਖਾਂ ਤੇ ਲੂਣਾ ਨਾਲ ਕੀਤਾ ਜਿਹੜਾ ਇਤਿਹਾਸਕ ਇਨਸਾਫ ਹੈ, ਉਹ ਵੀ ਜ਼ਰੂਰ ਚੇਤੇ ਕਰਨਾ ਸਾਡੇ ਸਭ ਦੀ ਡਿਊਟੀ ਬਣਦੀ ਹੈ। ਇਹ ਨਹੀਂ ਹੈ ਅੱਜ ਵੀ ਲੱਖਾਂ ਲੂਣਾਂ ਇਸ ਕਿਸਮ ਦੀਆਂ ਤੁਹਾਨੂੰ ਮਿਲ ਜਾਣਗੀਆਂ ਜਿਨ੍ਹਾਂ ਨੂੰ ਇਨਸਾਫ ਨਹੀਂ ਮਿਲਦਾ। ਮੇਰੀਆਂ ਧੀਆਂ ਬੈਠੀਆਂ, ਛੋਟੀਆਂ ਬੱਚੀਆਂ, ਔਰ ਮੈਂ ਕਈ ਵਾਰ ਇਹ ਗੱਲ ਕਹਿਣਾ ਕਿ ਧੀ ਤੇ ਕਿਤਾਬ, ਜਿਸ ਘਰ 'ਚ ਧੀ ਤੇ ਕਿਤਾਬ, ਉਸ ਘਰ 'ਚ ਅਨੁਸ਼ਾਸਨ ਹੁੰਦਾ। ਧੀਆਂ ਤੇ ਕਿਤਾਬਾਂ ਮਨੁੱਖ ਨੂੰ ਅਨੁਸ਼ਾਸਨ 'ਚ ਰੱਖਦੀਆਂ। ਸੋ ਅੱਜ ਅਸੀਂ ਉਹਨਾਂ ਦੀ ਇਸ ਜਨਮ ਵਰ੍ਹੇਗੰਢ ਦੇ ਉੱਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਦੋ ਅਸੀਂ ਫੈਸਲੇ ਕੀਤੇ ਆ ਪਿਛਲੇ ਦਿਨਾਂ 'ਚ ਪੰਜਾਬ ਦੇ ਸੰਦਰਭ 'ਚ। ਇੱਕ ਫੈਸਲਾ ਇਹ ਕੀਤਾ ਕਿ ਪੰਜਾਬ ਦੇ ਜਿਹੜੇ ਹਾਈਵੇ ਨੇ, ਉਹਨਾਂ ਹਾਈਵੇ ਦੇ ਕੰਢੇ ਅਜੇ ਪਾਇਲਟ ਪ੍ਰੋਜੈਕਟ ਸ਼ੁਰੂ ਕਰਨ ਲੱਗੇ ਆ। ਪਾਇਲਟ ਪ੍ਰੋਜੈਕਟ, ਹਾਈਵੇ ਦੇ ਕੰਢੇ 500 ਮੀਟਰ ਇੱਕ ਪਾਸੇ, 500 ਮੀਟਰ ਇੱਕ ਪਾਸੇ ਅਸੀਂ ਫੁੱਲਾਂ ਦੀ ਪਲਾਂਟੇਸ਼ਨ ਕਰਾਂਗੇ ਪੂਰੇ ਪੰਜਾਬ 'ਚ। ਅਸੀਂ ਪਠਾਨਕੋਟ ਤੋਂ ਅੰਮ੍ਰਿਤਸਰ, ਬਿਆਸ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ, ਅਨੰਦਪੁਰ ਸਾਹਿਬ, ਨਵਾਂ ਸ਼ਹਿਰ, ਖਟਕੜ ਕਲਾਂ ਦੇ ਆਲੇ ਦੁਆਲੇ ਤੇ ਸੰਗਰੂਰ, ਪੰਜ ਜ਼ਿਲ੍ਹਿਆਂ ਦੇ ਅੰਦਰ ਪਾਇਲਟ ਪ੍ਰੋਜੈਕਟ ਸ਼ੁਰੂ ਕਰਨ ਲੱਗੇ ਆ। ਜੇ ਤੁਹਾਡਾ ਸਹਿਯੋਗ ਮਿਲਿਆ ਤੇ ਪੰਜਾਬ ਨੂੰ ਵੀ ਬਾਹਰਲੇ ਮੁਲਕਾਂ ਦੀਆਂ ਸੜਕਾਂ ਵਾਂਗ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਸਾਡੀ ਇੱਕ ਤਹੱਈਆ ਸਾਡਾ ਇਹ ਹੈ। ਦੂਜਾ ਅਸੀਂ ਅੱਜ ਰੱਖਿਆ, ਅੱਜ ਮਹੀਨਾ ਭਰ ਇਹ ਪ੍ਰੋਗਰਾਮ ਚੱਲਣੇ, ਅੱਜ ਤੋਂ ਸ਼ੁਰੂਆਤ ਹੋਈ ਹੈ। ਪੂਰਾ ਪੰਜਾਬ ਪਹਿਲੀ ਤੋਂ ਲੈ ਕੇ ਪੰਜਵੀਂ ਤੱਕ, ਛੇਵੀਂ ਤੋਂ ਲੈ ਕੇ 10ਵੀਂ ਤੱਕ, ਹਾਈ ਸੈਕੰਡਰੀ ਤੇ ਸਕੂਲ, ਕਾਲਜ, ਇਹ ਚਾਰ ਤਰ੍ਹਾਂ ਦੇ ਪੜਾਅ ਅਸੀਂ ਰੱਖੇ ਆ। ਇਹਨਾਂ ਦੇ ਮੁਕਾਬਲੇ ਹੋਣਗੇ, ਥੀਮ ਰਹੇਗਾ ਇੱਕੋ ਹੀ। ਮੈਂ ਬੱਚਿਆਂ ਨੂੰ ਵੀ ਕਹਿਣਾ ਚਾਹੁੰਦਾ ਵੀ ਇਸ ਸਾਡੇ ਥੀਮ ਦੇ ਜਿਹੜੇ ਨਾਲ ਮੇਲਵੇਂ ਵਾਤਾਵਰਣ ਤੇ ਰੁੱਖਾਂ ਨਾਲ ਸੰਬੰਧਿਤ, ਮੈਨੂੰ ਖੁਸ਼ੀ ਅੱਜ ਸ਼ੁਰੂਆਤ ਹੈ ਯਾਰ, ਲੋਕਾਂ 'ਚ ਜਾਈਏ, ਲੋਕਾਂ 'ਚ ਬਹੁਤ ਕੁਝ ਆ। ਕਿੰਨੀਆਂ ਸ਼ਾਨਦਾਰ ਆ ਗਾ ਕੇ ਗਈਆਂ ਨੇ ਸਾਡੀਆਂ ਧੀਆਂ ਤੇ ਪੁੱਤ। ਇਹ ਹੈ ਸਾਡਾ ਅਸਲ ਲੋਕਾਂ 'ਚ ਬਹੁਤ ਕੁਝ ਆ। ਤੇ ਇਹ ਚਾਰ ਤਰ੍ਹਾਂ ਦੇ ਮੁਕਾਬਲੇ ਪੂਰਾ ਇੱਕ ਮਹੀਨਾ ਚੱਲਣੇ ਆ ਤੇ ਇਹਨੂੰ ਜੱਜ ਵੀ ਕਰਨਗੇ ਪੰਜਾਬ ਦੇ ਕਵਿਤਾਵਾਂ ਦੇ ਨਾਲ ਅਗਨੋਤਰੀ ਵਰਗੇ ਬੈਠੇ ਆ। ਮੈਨੂੰ ਖੁਸ਼ੀ ਹੈ, ਮੈਂ ਤਾਂ ਪਿਛਲੇ 20 ਸਾਲ ਤੋਂ ਇਹਨਾਂ ਦੇ ਗੀਤ, ਇਹਨਾਂ ਦੀਆਂ ਰਚਨਾ ਸੁਣਦਾ, ਬਹੁਤ ਕੁਝ ਹੈ ਔਰ ਮੈਨੂੰ ਖੁਸ਼ੀ ਹੈ ਕਿ ਰਿਸਪੌਂਸ ਵੀ ਅੱਛਾ ਮਿਲਿਆ। ਪੂਰਾ ਇੱਕ ਮਹੀਨਾ ਪ੍ਰੋਗਰਾਮ ਚੱਲੂਗਾ। ਇੱਕ ਮਹੀਨੇ ਤੋਂ ਬਾਅਦ ਇਹ ਚਾਰੇ ਹੀ ਜਿਹੜੇ ਵਿੱਦਿਅਕ ਜਿਹੜੇ ਇੰਸਟੀਚਿਊਟ ਨੇ, ਸਟੈਪ ਨੇ, ਪ੍ਰਾਇਮਰੀ, ਮਿਡਲ, ਸੈਕੰਡਰੀ ਤੇ ਕਾਲਜ, ਇਹਨਾਂ ਦੇ ਵਿੱਚੋਂ ਤਿੰਨ ਤਿੰਨ ਬੱਚੇ ਅਸੀਂ ਫਸਟ, ਸੈਕੰਡ, ਥਰਡ ਲਵਾਂਗੇ ਤੇ ਸਾਰੇ ਬੱਚਿਆਂ ਨੂੰ ਫਸਟ ਆਉਣ ਵਾਲੇ ਨੂੰ 51,000, ਸੈਕੰਡ ਆਉਣ ਵਾਲੇ ਨੂੰ 31,000 ਤੇ ਥਰਡ ਆਉਣ ਵਾਲੇ ਨੂੰ 21,000 ਰੁਪਈਆ ਇਨਾਮ ਵੀ ਅਸੀਂ ਜੰਗਲਾਤ ਵਿਭਾਗ ਵੱਲੋਂ ਜਿਹੜਾ ਦਵਾਂਗੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਰਾਹੀਂ। ਸੋ ਤੁਸੀਂ ਆਏ ਸਾਰੇ, ਮੈਂ ਤੁਹਾਨੂੰ ਜ਼ਰੂਰ ਬੇਨਤੀ ਕਰਦਾ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹੀਦੀ ਦਿਵਸ ਆ ਰਿਹਾ, ਪੂਰੀਆਂ ਤਿਆਰੀਆਂ ਚੱਲ ਰਹੀਆਂ ਨੇ। ਅਸੀਂ ਜੰਗਲਾਤ ਵਿਭਾਗ ਨੇ ਫੈਸਲਾ ਕੀਤਾ ਕਿ ਸਮੁੱਚੇ ਜ਼ਿਲ੍ਹਿਆਂ ਦੇ ਅੰਦਰ ਹਰ ਜ਼ਿਲ੍ਹੇ ਦੇ ਵਿੱਚ 3.5 ਲੱਖ ਬੂਟੇ ਜਿਹੜੇ ਆ ਉਹ ਅਸੀਂ ਪਲਾਂਟੇਸ਼ਨ ਕਰਨੀ ਆ, ਲਾਣੀ ਹੈ ਔਰ ਇਹਦੇ ਲਈ ਤੁਹਾਡਾ ਵੀ ਸਹਿਯੋਗ ਬਹੁਤ ਜ਼ਰੂਰੀ ਹੈ। ਕੱਲੀ ਸਰਕਾਰ, ਕੱਲਾ ਮਹਿਕਮਾ ਉਹ ਸਿੱਟੇ ਨਹੀਂ ਪ੍ਰਾਪਤ ਕਰ ਸਕਦਾ ਜੇ ਲੋਕਾਂ ਦਾ ਜਨ ਸਹਿਯੋਗ ਨਾ ਹੋਵੇ। ਸੋ ਮੈਨੂੰ ਖੁਸ਼ੀ ਹੈ, ਡਾਕਟਰ ਭਾਗਵਾਲੀਆ ਜੀ ਜਿਵੇਂ ਦੱਸਿਆ, ਤੁਹਾਡੇ 'ਚ ਬਹੁਤ ਸਾਰੇ ਲੋਕ ਨੇ। ਮੈਂ ਜ਼ਰੂਰ ਕਹਾਂਗਾ ਕਿ ਬਹੁਤ ਸਾਰੀਆਂ ਗੱਲਾਂ ਨੇ, ਹਰ ਮਨੁੱਖ ਲਾਵੇ ਇੱਕ ਰੁੱਖ। ਸੋ ਅਸੀਂ ਪੰਜਾਬ ਦੇ ਅੰਦਰ ਬੂਟਿਆਂ ਦੀ ਕੋਈ ਘਾਟ ਨਹੀਂ। ਪਿਛਲੇ ਸਾਲਾਂ 'ਚ ਅਸੀਂ ਫ੍ਰੀ ਬੂਟੇ ਦਿੱਤੇ ਆ ਪੰਜਾਬ 'ਚ। ਇਸ ਵਾਰ ਅਸੀਂ ਫੈਸਲਾ ਕੀਤਾ ਵੀ 2 ਰੁਪਈਏ ਜ਼ਰੂਰ ਲਵਾਂਗੇ ਇੱਕ ਬੂਟੇ ਦੇ। ਉਹਦਾ ਕਾਰਨ ਇਹ ਆ ਵੀ ਥੋੜ੍ਹੀ ਜਿਹੀ ਮਨੁੱਖ ਦੀ ਫ੍ਰੀ ਵਾਲੀ ਚੀਜ਼ ਜਿਹੜੀ ਉਹਨੂੰ ਸਮਝਦਾ ਵੀ ਖਰੇ ਐਵੇਂ ਹੀ ਆ। ਸੋ 2 ਰੁਪਈਏ ਅਸੀਂ ਲਵਾਂਗੇ ਬੂਟੇ ਦੇ। ਤੁਸੀਂ ਜਿੰਨੇ ਬੂਟੇ ਚਾਹੀਦੇ ਆ, ਸਾਡੇ ਇੱਥੇ ਅਫਸਰ ਬੈਠੇ ਆ ਜ਼ਿਲ੍ਹੇ ਦੇ, ਪਲਾਂਟੇਸ਼ਨ ਕਰਨ ਦੇ ਵਿੱਚ ਤੁਸੀਂ ਆਪਣੀ ਭੂਮਿਕਾ ਅਦਾ ਕਰੋ। ਸੋ ਮੈਂ, ਬਹੁਤ ਖੂਬਸੂਰਤ ਬੱਚਿਆਂ ਨੇ ਇੱਥੇ ਪੇਸ਼ਕਾਰੀ ਕੀਤੀ ਹੈ। ਸੋ ਸ਼ਿਵ ਕੁਮਾਰ ਬਟਾਲਵੀ ਪੰਜਾਬ ਦਾ, ਜੇ ਮੇ ਬੀ ਰੋਂਗ, ਕਿ ਬੁੱਲ੍ਹੇ ਸ਼ਾਹ ਤੋਂ ਬਾਅਦ ਜੇ ਪੰਜਾਬ ਦਾ ਕੋਈ ਪੰਜਾਬੀ ਕਵੀ ਹੋਇਆ ਤੇ ਮੈਨੂੰ ਲੱਗਦਾ ਵੀ ਸ਼ਿਵ ਕੁਮਾਰ ਬਟਾਲਵੀ ਹੋਏਗਾ, ਮੇਰੀ ਸਮਝ ਦੇ ਮੁਤਾਬਕ। ਬਹੁਤ ਸਾਰੇ ਦੁਨੀਆ ਦੇ ਅੰਦਰ ਜਿਨ੍ਹਾਂ ਨੇ ਆਪਣੀਆਂ ਆਪਣੀਆਂ ਬੋਲੀਆਂ 'ਚ, ਆਪਣੀਆਂ ਆਪਣੀਆਂ ਭਾਸ਼ਾਵਾਂ 'ਚ ਬੜੀਆਂ ਕਮਾਲ ਦੀਆਂ ਕਵਿਤਾਵਾਂ ਲਿਖੀਆਂ। ਸਾਡਾ ਨਾਤਾ ਅਸਲ ਤੇ ਵਿਚਾਰਾਂ ਨਾਲ ਜੁੜਦਾ। ਤੁਹਾਡੀ ਕਲਮ, ਚਾਹੇ ਉਹ ਤੁਸੀਂ ਰਾਈਟਰ ਹੋ, ਤੁਹਾਡੀ ਕਲਮ, ਚਾਹੇ ਤੁਸੀਂ ਕੋਈ ਬੁੱਕ ਲਿਖ ਰਹੇ ਹੋ, ਤੁਹਾਡੇ ਸ਼ਬਦ, ਚਾਹੇ ਤੁਸੀਂ ਕੋਈ ਗੀਤ ਗਾ ਰਹੇ ਹੋ, ਜਦੋਂ ਵੀ ਤੁਹਾਡੇ ਮਤਲਬ ਅੰਦਰਲੀ ਜਜ਼ਬਾਤਾਂ ਨੂੰ ਕੋਈ ਚੀਜ਼ ਜਗਾਉਂਦੀ ਹੈ ਤੇ ਤੁਹਾਡਾ ਉਹਦੇ ਨਾਲ ਨਾਤਾ ਮੱਲੋ ਮੱਲੀ ਜੁੜ ਜਾਂਦਾ, ਭਾਵੇਂ ਉਹ ਪਾਕਿਸਤਾਨ ਦਾ ਬਾਬਾ ਨਜਮੀ ਕਿਉਂ ਨਾ ਹੋਵੇ। ਬਾਬਾ ਨਜਮੀ ਦੀਆਂ ਕਿਤੇ ਸੁਣੋ, ਉਹਨਾਂ ਦੀਆਂ ਸ਼ੇਅਰੋ ਸ਼ਾਇਰੀ। ਤੇ ਦੁਨੀਆ ਦਾ ਇੱਕ ਬਹੁਤ ਮਹਾਨ ਰਾਈਟਰ ਰਸੂਲ ਹਮਜ਼ਾਤੋਜ਼, ਰਸੂਲ ਹਮਜ਼ਾਤੋਜ਼ ਨੇ ਲਿਖੀ ਹੈ ਮੇਰਾ ਦਾਗਿਸਤਾਨ। ਤੁਹਾਡੇ 'ਚ ਮੇਰੇ ਖਿਆਲ ਲਾਜ਼ਮੀ ਤੌਰ ਤੇ ਪੜ੍ਹੀ ਹੋਏਗੀ ਕਈਆਂ ਨੇ, ਹੱਥ ਖੜ੍ਹੇ ਕਰ ਰਹੇ ਆ। ਇਹ ਪੜ੍ਹਨ ਵਾਲੀਆਂ ਕਿਤਾਬਾਂ ਨੇ, ਜਿਹੜੀਆਂ ਕਿਤਾਬਾਂ ਭਾਵੇਂ ਉਹ ਕਿਸੇ ਵੀ ਮੁਲਕ ਦਾ ਰਾਈਟਰ ਹੋਵੇ, ਜੇ ਉਹਦੀ ਸ਼ਬਦ, ਉਹਦੀ ਕਲਾ, ਉਹਦੀ ਕਲਮ ਤੁਹਾਡੇ ਅੰਦਰ ਪੀੜ ਜਗਾਉਂਦੀ ਹੈ, ਤੁਹਾਡੇ ਜਜ਼ਬਾਤਾਂ ਨੂੰ ਟੁੰਬਦੀ ਹੈ, ਤੇ ਇਹਦਾ ਮਤਲਬ ਹੈ ਵੀ ਸਾਡਾ ਉਹਦੇ ਨਾਲ ਨਾਤਾ ਜੁੜਦਾ। ਸੋ ਅਸੀਂ ਅੱਜ ਇਸ ਗੱਲ ਦਾ ਪ੍ਰਣ ਕਰਕੇ ਜਾਈਏ ਕਿ ਪੰਜਾਬ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਹੁਤ ਕਲੀਅਰ ਕੱਟ ਕੇ, ਲਕੀਰ ਫੇਰ ਕੇ ਦੁਸ਼ਮਣ ਦੇ ਖਿਲਾਫ ਲੜਨ ਦਾ ਜਿਹੜਾ ਉਹ ਐਲਾਨ ਕਰਕੇ ਤੁਰੀ ਹੈ। ਇਹ ਸਧਾਰਨ ਗੱਲਾਂ ਨਹੀਂ ਕਿ ਪੰਜਾਬ ਦੇ ਅੰਦਰ ਯੁੱਧ ਨਸ਼ਿਆਂ ਦੇ ਵਿਰੁੱਧ ਜਦੋਂ ਸ਼ੁਰੂ ਕੀਤਾ, 16,000 ਬੰਦਾ ਪਹਿਲੀ ਵਾਰ ਹੀ ਇਤਿਹਾਸ ਦੇ ਅੰਦਰ ਕਿ ਪੰਜਾਬ ਦੀਆਂ ਜੇਲ੍ਹਾਂ 'ਚ ਸੁੱਟਿਆ ਕਿ ਤੁਹਾਡੀ ਜਗ੍ਹਾ ਬਟਾਲੇ ਦੇ ਪਿੰਡਾਂ 'ਚ, ਸ਼ਹਿਰ 'ਚ ਰਹਿਣ ਦੇ ਕਾਬਿਲ ਨਹੀਂ, ਤੁਹਾਡੀ ਜਗ੍ਹਾ ਜੇਲ੍ਹ 'ਚ ਹੈ, ਤੁਸੀਂ ਨਸ਼ੇ ਦੇ ਤਸਕਰ ਹੋ। ਬਹੁਤ ਸਾਰੇ ਲੋਕਾਂ ਨੇ ਸਵਾਲ ਵੀ ਕੀਤੇ ਕਿ ਛੋਟੀਆਂ ਮੱਛੀਆਂ ਨੇ, ਵੱਡੀਆਂ ਵੱਲ ਤੱਕੋ, ਵੱਡੀਆਂ ਵੱਲ ਤੱਕੋ, ਕਦੋਂ ਤੱਕੋਗੇ, ਤੱਕੋਗੇ, ਨਹੀਂ ਤੱਕੋਗੇ? ਤੁਹਾਡੇ ਸਾਹਮਣੇ ਮੱਛੀਆਂ ਨਹੀਂ, ਮਗਰਮੱਛਾਂ ਨੂੰ ਫੜ ਕੇ ਅੰਦਰ ਦਿੱਤਾ, ਆ ਜੇਲ੍ਹ ਦੀਆਂ ਰੋਟੀਆਂ ਖਾ ਰਹੇ ਨੇ। ਜਿਨ੍ਹਾਂ ਨੇ ਵੀ ਪੰਜਾਬ ਨੂੰ ਲੁੱਟਿਆ, ਪੰਜਾਬ ਨਾਲ ਕ੍ਰਾਈਮ ਕੀਤਾ। ਔਰ ਮੈਂ ਸਮਝਦਾ ਅਕਿਰਤ ਘਾਣ, ਭਾਈ ਗੁਰਦਾਸ ਜੀ ਅਕਿਰਤ ਘਾਣ ਦੀ ਜਦੋਂ ਵਿਆਖਿਆ ਕਰਦੇ ਆ ਤੇ ਬੜਾ ਕੰਡੇ ਖੜ੍ਹੇ ਹੁੰਦੇ ਆ ਸਰੀਰ ਦੇ ਵੀ ਅਕਿਰਤ ਘਾਣ ਵਾਲਾ ਬੰਦਾ ਐਡਾ ਮਾੜਾ ਹੁੰਦਾ। ਯਾਰੋ, ਸਭ ਤੋਂ ਵੱਡਾ ਅਕਿਰਤ ਘਾਣ ਪੰਜਾਬ ਦੇ ਲੋਕਾਂ ਨਾਲ ਕੀਤਾ, ਪੰਜਾਬ ਦੇ ਬੱਚਿਆਂ ਨੂੰ ਜ਼ਹਿਰ ਪਿਆਇਆ ਨਾ ਬੇਈਮਾਨ ਲੋਕਾਂ ਨੇ।
ਚਿੱਟਾ ਦੁੱਧ ਤਾਂ ਪੰਜਾਬ 'ਚ ਹੁੰਦਾ ਸੀ, ਚਿੱਟਾ ਰੰਗ ਤੇ ਸੁਣੀਦਾ, ਪਰ ਪੰਜਾਬ ਦੇ ਘਰ ਘਰ, ਪੰਜਾਬ ਦੀਆਂ ਗਲੀਆਂ 'ਚ, ਪਿੰਡਾਂ 'ਚ ਸੱਥਰ ਵਿਛਾਏ ਉਹ ਬੱਚੇ ਜਿਨ੍ਹਾਂ ਦੇ ਸਿਹਰੇ ਲੱਗਣੇ ਹਨ ਘੋੜੀ ਤੇ ਚੜ੍ਹਨ ਵੇਲੇ, ਸਿਹਰੇ ਤਾਂ ਲੱਗੇ ਪਰ ਅਰਥੀ ਤੇ ਲੱਗੇ ਜਦੋਂ ਸ਼ਮਸ਼ਾਨ ਘਾਟ ਨੂੰ ਜਾ ਰਿਹਾ ਸੀਗਾ। ਅਸੀਂ ਪੰਜਾਬ ਬਚਾਉਣਾ, ਅਸੀਂ ਜਾਇਦਾਦਾਂ ਬਣਾਉਣ ਲਈ ਨਹੀਂ ਆਏ, ਅਸੀਂ ਮਹਿਲ ਖੜ੍ਹੇ ਕਰਨ ਲਈ ਨਹੀਂ ਆਏ। ਅਸੀਂ ਸ਼ਿਵ ਕੁਮਾਰ ਬਟਾਲਵੀ ਦੇ ਮਿੱਤਰ ਹਾਂ। ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਵਿਚਾਰਾਂ ਦੇ ਅਨੁਯਾਈ ਹਾਂ, ਬਾਬਾ ਸਾਹਿਬ ਅੰਬੇਦਕਰ ਦੇ ਪੈਰੋਕਾਰ ਹਾਂ। ਅਸੀਂ ਜਿਉਂਦਾ ਜਾਗਦਾ ਪੰਜਾਬ ਬਣਾਉਣ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਕੰਮ ਕਰ ਰਹੇ ਹਾਂ। ਸੋ ਤੁਸੀਂ ਆਏ ਸਾਰੇ, ਪੈਸੇ ਦੀ ਕੋਈ ਘਾਟ ਨਹੀਂ। ਮੈਂ 10 ਲੱਖ ਰੁਪਈਆ ਮੈਂ ਐਲਾਨ ਕਰਦਾ ਆਪਣੇ ਵੱਲੋਂ। ਮੈਨੂੰ ਕਲਸੀ ਸਾਹਿਬ ਦਾ ਆਦੇਸ਼ ਆ ਕਿ ਸਾਨੂੰ ਬਟਾਲੇ ਨੂੰ ਦਿਓ, ਲਾਣੇ ਕਿੱਥੇ ਆ ਤੁਹਾਡੀ ਮਰਜ਼ੀ ਆ। ਔਰ ਕਿਉਂਕਿ ਅੱਜ ਉਹਨਾਂ ਨੇ ਕੁਝ ਜ਼ਰੂਰੀ ਮੀਟਿੰਗ 'ਚ ਜਾਣਾ ਸੀ, ਉਹ ਮੈਨੂੰ ਪਤਾ, ਨਹੀਂ ਆ ਸਕੇ। ਸੋ ਅੱਜ ਮੈਂ ਜਦੋਂ ਬਟਾਲੇ 'ਚ ਇੰਟਰ ਕੀਤਾ ਤੇ ਮੈਂ 1987-88 ਤੋਂ ਬਟਾਲੇ ਤੇ ਆ ਰਿਹਾ। ਇੱਥੇ ਗੁਰਦਿਆਲ ਸਿੰਘ ਬੈਠਾ ਹੋਣਾ, ਘੁਮਾਣ ਤੋਂ ਆਏ ਨੇ, ਭੈਣ ਜੀ ਨੀਲਮ ਜਾਣਦੇ ਆ, ਆਹ ਸਾਰੇ ਪੂਰੋਵਾਲ ਹੋਣੀਂ। 87-88 ਤੋਂ ਮੈਂ ਬਟਾਲੇ ਦੀਆਂ ਸੜਕਾਂ ਇੰਨੀ ਚੌੜੀਆਂ ਪਹਿਲੀ ਵਾਰ ਦੇਖੀਆਂ। ਏਦਾਂ ਲੱਗਦਾ ਨਹੀਂ ਵੀ ਉਹੀ ਬਟਾਲਾ। ਬਾਬੇ ਨਾਨਕ ਦੇ ਨਾਂ ਨਾਲ ਜੁੜਿਆ ਬਟਾਲਾ, ਨਰਕ ਭਰੀ ਜ਼ਿੰਦਗੀ ਇੱਥੋਂ ਦੇ ਲੋਕ ਬਤੀਤ ਕਰਦੇ ਰਹੇ ਆ, ਚਾਹੇ ਉਹ ਕੈਂਪਾਂ ਦੇ ਲੋਕ ਹੋਣ, ਚਾਹੇ ਕਿਸੇ ਪਾਸੇ। ਅੱਜ ਰੂਹ ਖੁਸ਼ ਹੁੰਦੀ ਹੈ ਜਦੋਂ ਬਟਾਲੇ ਦੀਆਂ ਸੜਕਾਂ ਦੇਖਦੇ ਹਾਂ। ਤੁਹਾਡੇ ਸਾਰਿਆਂ ਦੀ ਹਿੰਮਤ, ਪ੍ਰੇਰਨਾ ਸਾਨੂੰ ਪੰਜਾਬ ਨੂੰ ਵਧੀਆ ਬਣਾਉਣ ਦੇ ਲਈ ਹਮੇਸ਼ਾ ਸਹਿਯੋਗ ਕਰਦੀ ਆ, ਪਿੱਠ ਥਾਪੜਦੀ ਆ ਸਾਡੀ। ਸੋ ਅੱਜ ਮੈਂ ਸੱਦਾ ਦੇ ਰਿਹਾ ਸਮੁੱਚੇ ਪੰਜਾਬ ਦੇ ਵਿਦਿਆਰਥੀਆਂ ਨੂੰ, ਬੱਚਿਆਂ ਨੂੰ ਕਿ ਸ਼ਿਵ ਕੁਮਾਰ ਬਟਾਲਵੀ ਜੀ ਦੇ ਇਸ ਜਨਮ ਵਰ੍ਹੇਗੰਢ ਦੇ ਉੱਤੇ ਜਿਹੜਾ ਇਹ ਥੀਮ ਲੈ ਕੇ ਅਸੀਂ ਤੁਰੇ ਹਾਂ, ਵਾਤਾਵਰਣ ਦੀ ਸੁਰੱਖਿਆ ਤੇ ਰੁੱਖਾਂ ਦੀ ਮਹੱਤਤਾ ਸੰਬੰਧੀ, ਇੱਕ ਮਹੀਨਾ ਪ੍ਰੋਗਰਾਮ ਚੱਲਣਾ। ਤੁਸੀਂ ਵੀ ਪ੍ਰੇਰਿਓ ਆਪਣੇ ਬੱਚਿਆਂ ਨੂੰ, ਔਰ ਅਸੀਂ ਇਹ ਵੀ ਪਤਾ ਲੱਗੇਗਾ ਕਿ ਪੰਜਾਬ ਦੇ ਅੰਦਰ ਜਿਹੜੇ ਲੋਕ ਕਹਿੰਦੇ ਆ ਬਚਿਆ ਕੁਝ ਨਹੀਂ, ਬਚਿਆ ਕੁਝ ਨਹੀਂ, ਮੈਂ ਤੇ ਅੱਜ ਹੀ ਝਲਕਾਰਾ ਦੇਖ ਲਿਆ। ਪੰਜਾਬ 'ਚ ਬਹੁਤ ਕੁਝ ਅਜੇ, ਪੰਜਾਬ 'ਚ ਬਹੁਤ ਕੁਝ ਅਜੇ ਮਤਲਬ ਪਿਆ, ਉਹਨੂੰ ਜਗਾਉਣਾ, ਉਹਨੂੰ ਹੌਸਲਾ ਦੇਣਾ। ਤੇ ਜਿਵੇਂ ਮੈਂ ਕਹਿ ਸਕਦਾ ਵੀ ਗੁੱਦੜਾਂ 'ਚੋਂ ਲਾਲ ਨਿਕਲਦੇ ਆ, ਕੁੱਲੀਆਂ 'ਚੋਂ ਲਾਲ ਨਿਕਲਦੇ ਆ, ਲਾਜ਼ਮੀ ਤੌਰ ਤੇ ਉਹ ਲਾਲ ਅੱਜ ਵੀ ਸਾਡੇ ਸਾਹਮਣੇ ਬੈਠੇ ਆ। ਅਸੀਂ ਤੁਹਾਨੂੰ ਸੱਦਾ ਦੇ ਰਹੇ ਹਾਂ, ਤਿਆਰੀਆਂ ਕਰਕੇ ਆਓ ਔਰ ਪੂਰੀ ਮੈਰਿਟ ਦੇ ਉੱਤੇ ਫੈਸਲੇ ਹੋਣਗੇ। ਔਰ ਅਸੀਂ ਪੰਜਾਬ ਦੇ ਅੰਦਰ ਜਿਹੜਾ ਇਹ ਥੀਮ ਲੈ ਕੇ ਤੁਰੇ ਆ, ਵਾਤਾਵਰਨ ਸ਼ੁੱਧ ਹੋਵੇ, ਚੰਗਾ ਹੋਵੇ, ਉਹਦੇ ਲਈ ਸਾਡੀ ਪਹੁੰਚ ਕੀ ਹੈ? ਸਰਕਾਰ ਲਗਾਤਾਰ ਪਲਾਂਟੇਸ਼ਨ ਦੇ ਉੱਤੇ ਜ਼ੋਰ ਦੇ ਰਹੀ ਹੈ। ਇਸ ਸਾਲ ਵੀ ਕਰੋੜਾਂ ਬੂਟੇ ਪੰਜਾਬ ਦੇ ਅੰਦਰ ਲਾਏ ਜਾਣੇ ਆ। ਸੋ ਮੈਂ ਇਸ ਸੱਦੇ ਦੇ ਨਾਲ ਕਿ ਤੁਸੀਂ ਸਾਰੇ ਹੀ ਬੱਚੇ, ਉਹਨਾਂ ਦੇ ਅਭਿਭਾਵਕ, ਉਹਨਾਂ ਦੇ ਟੀਚਰ ਸਾਹਿਬਾਨ ਹੋਣ ਸਾਰੇ, ਤੁਸੀਂ ਰੱਜ ਕੇ ਬੱਚਿਆਂ ਨੂੰ ਮਿਹਨਤ ਕਰਾਓਗੇ। ਕੱਲਾ ਇਨਾਮ ਦੀ ਗੱਲ ਨਹੀਂ, ਸੂਬੇ 'ਚ ਜਾਣਾ ਹੀ ਆਪਣੇ ਆਪ ਲਈ ਵੱਡੀ ਗੱਲ ਹੈਗੀ ਆ। ਸੋ ਤੁਹਾਨੂੰ ਇੱਕ ਮੰਚ ਦੇ ਰਹੇ ਹਾਂ, ਇਸ ਮੰਚ ਦਾ ਇਸਤੇਮਾਲ ਕਰੋ। ਤੁਸੀਂ ਸਾਰੇ ਆਏ। ਸ਼ਿਵ ਤੁਹਾਡੀਆਂ ਸਾਡੀਆਂ ਯਾਦਾਂ 'ਚ ਨਾ ਕੇਵਲ ਜਿਉਂਦਾ ਆ, ਬਲਕਿ ਸ਼ਿਵ ਅਮਰ ਆ। ਸ਼ਿਵ ਪੰਜਾਬ ਦਾ, ਪੰਜਾਬੀ ਧਰਤੀ ਦਾ ਉਹ ਜਾਇਆ ਜਿਹਨੇ ਸਾਡੀ ਝੋਲੀ 'ਚ ਬਹੁਤ ਵੱਡਾ ਸਰਮਾਇਆ ਪਾ ਕੇ ਗਿਆ। ਸੋ ਇਸ ਆਸ ਤੇ ਉਮੀਦ ਦੇ ਨਾਲ ਕਿ ਤੁਸੀਂ ਸਾਡੇ ਇਸ ਪ੍ਰੋਗਰਾਮ ਦਾ ਜਿਹੜਾ ਥੀਮ ਹੈ, ਉਹਨੂੰ ਪੂਰੀ ਸਪੋਰਟ ਕਰੋਗੇ, ਉਹਦੇ ਤੇ ਕੰਮ ਕਰੋਗੇ ਤੇ ਪਲਾਂਟੇਸ਼ਨ ਲਈ ਵੀ ਪੂਰੀ ਜਾਨ ਮਾਰੋਗੇ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ।